ਕੋਈ ਡੀਜੀਟਲ ਆਉਟਰ ਐਂਡ ਬੀਵੀਐਸ ਕਰੋਨਾ ਨੂੰ ਬੁਝ ਪਤਾ ਹੀ ਲੱਗਿਆ ਉਹਦੇ ਕੋਈ ਟਿੱਕ ਨਹੀਂ ਸਾਡੇ ਕੋਲੋਂ ਨਾ ਆਉਂ ਪਾਏ ਤੇ ਲੋ ਬਈ ਇੱਥੇ ਆ ਗਿਆ ਦੇ ਨਾਲ ਇੱਥੇ ਆ ਕੇ ਪੰਜ ਛੇ ਵਾਰ ਐਂਡੋਸਕੋਪੀ ਡੇ ਕਰਾਈ ਤੇ ਕਿਸੇ ਨੂੰ ਕੋਈ ਸਮਝ ਨਹੀਂ ਆਈ ਫਿਰ 2019 ਆ ਗਿਆ ਜੇ ਲੋ ਇੰਨਾ ਕਰਦੇ ਕਰਦੇ ਮੈਨੂੰ 10 ਸਾਲ ਹੋ ਗਏ ਲੱਗੇ ਕੋਈ ਪਤਾ ਨਹੀਂ ਲੱਗਦਾ ਹੋਇਆ ਕਿ ਇਹ ਫੋਰਸ ਹਸਪੀਟਲ ਲਾਹਾਂ ਦੇ ਦੂਜੰਡੀ ਕਮ ਨਹੀਂ ਜਾਈਦਾ ਨਾ ਨਾਲ ਇਹ ਕੋੜੇ ਲਾਇ। ਉੱਥੇ ਡਾਕਟਰ ਸਾਹਿਬ ਨੇ ਮੈਨੂੰ ਕੀਤੀ ਵੀ ਐਂਡੋਸਕੋਪੀ ਕਰਨੀ ਪੈਣੀ ਆ ਹੋਰ ਕੋਈ ਮੇਰੇ ਕੋਲ ਹੈ ਨਹੀਂ ਮੈਂ ਕਰਕੇ ਤੁਹਾਨੂੰ ਆ ਦੁੱਧ ਦੁੱਧ ਪਾਣੀ ਦਾ ਪਾਣੀ ਕਰ ਮੈਂ ਕਿਹਾ ਠੀਕ ਆ ਉਹਨਾਂ ਨੇ ਫਿਰ ਅਦਰਕ ਪੀਸ ਵੀ ਲਿਆ ਐਂਡੋਸਕੋਪੀ ਵੀ ਕੀਤੀ ਦੇਖ ਉਹ ਦਹੀਂ ਨਹੀਂ ਬਲਿਆ ਉਹ ਮੇਰੇ ਤੁਹਾਨੂੰ ਕੋਈ ਪ੍ਰੋਬਲਮ ਦਿੱਕਤ ਕੋਈ ਨਹੀਂ ਆ ਕਿ ਤੁਹਾਨੂੰ ਸਾਬ ਕਣਕ ਤੋਂ ਅਲਰਜੀ ਦੀ وجہ ਦੇ ਨਾਲ ਤੁਹਾਨੂੰ ਆ ਪ੍ਰੋਬਲਮ ਆ ਦੇਖ ਪੀਨੀ ਸਗਲ ਕਰਦੇ ਗਾਦੇ ਨਿਕਲਿਆ ਕਿ ਕਣਕ ਤੋਂ ਲੱਗਦਾ ਮੈਂ ਕਿਹਾ ਵੀ ਤਾਂ ਹੱਲ ਆ ਇਹਨੇ ਕੋਈ ਦਵਾਈ ਨਹੀਂ ਬਣਾਈ ਕਲਕੀ ਦੀ ਲਾਜ ਨਹੀਂ ਕੋਈ ਦਵਾਈ ਨਹੀਂ ਤਰੋਂ ਕਲਕ ਤੋਂ ਬਣਿਆ ਸਭ ਕੁਝਣਾ ਪਿਆ ਤੇ ਮੈਨੂੰ ਦਵਾਈ ਤਾਂ ਨਾ ਕੋਈ ਵੀ ਦਿੱਤੀ ਦੋ ਲੈਸ਼ਟਾ ਦੇਈਆਂ ਵੀ ਆ ਖਾ ਸਕਦਾ ਆ ਨਹੀਂ ਖਾ ਸਕਦਾ ਮੈਂ ਆ ਕੇ ਭੇਜ ਗੱਲਾਂ ਤਾਂ ਟਰੇ ਕੀ ਚਾਹੀਏ ਬੰਦਾ ਕੋਈ ਮੜਰੀ ਨਹੀਂ ਖਾਦਾ ਮੱਠੀ ਨਹੀਂ ਖਾਦਾ ਕਟਰੀ ਨਹੀਂ ਖਾਦਾ ਲੱਗ ਜਿਹੜੀ ਜਿਹੜੀਆਂ ਸਾਰਾ ਤਾਂ ਮੈਦਾ ਤੋਂ ਬਣਾਉਣਾ ਮੈਦਾ ਸੂਜੀ ਆ ਸਾਰਾ ਖਾਣਾ ਪੈਣਾ ਪਿਆ ਮੈਂ ਦੋ ਸਾਲ ਬੜਾ ਤੰਗ ਬਹਰੇ ਆ ਪਰ ਮੈਨੂੰ ਦੀਪ ਮਿਲਦੀ ਸੀ ਔਰ ਖਾਣ ਨੂੰ ਉਹਦਾ ਜੀ ਕਰਦਾ ਕਿਦਾਂ ਲੱਗੇ ਤੇ ਚੋਲ ਬੱਜੀ ਜਾਂਦੀ ਰਹੀਆਂ ਜੀ ਜੀ ਕਰਦਾ ਖਾਣ ਔਰ 2021 ਜੁਆ ਆ ਕੇ ਜਦੋਂ ਮੈਨੂੰ ਪਤਾ ਲੱਗਿਆ ਆਪਣੇ ਕਈ ਪਰਿਵਾਰ ਜਾਣਦੇ ਨੇ ਆਪਣੇ ਬਲਬੀਰ ਦੇ ਨਾਉਂਦੀ ਕੋਠੀ ਦੇ ਪਿੱਛੇ ਕਲੋਨੀਆ 'ਚ ਉਹਦਾ ਭਰਾ ਜੁੜਾ ਆ ਸਰਿੰਦਰ ਦਾਇਨ ਕੱਲ ਆ ਇਹਨੂੰ ਭਾਗਿਆ ਸੀ ਉਹਦੀ ਕੋ ਬਾਤ ਨਹੀਂ ਕਰਿਆ ਉਹਨ ਸਾਦੀ ਪ੍ਰੋਬਲਮ ਲੀ 32 ਸਾਲ ਤੋਂ ਉਹਦੀ ਆਕਸੀਜਨ ਨਹੀਂ ਬਣਦੀ ਉਹਨੇ ਮੈਨੂੰ ਆ ਕੇ ਦੱਸਿਆ ਕਿੰਨਾ ਆਹ ਬਾਪ ਦਾ ਨਾਲੀ ਸਾਥੀ ਨੂੰ ਵੀ ਪੜਾ ਦਾ ਬਾਪ ਦੀ ਬਾਤ ਤੇ ਕਿਵੇਂ ਮਗਾਇਆ ਇਹਨਾਂ ਨੂੰ ਉਹ ਨੂੰ 32 ਸਾਲ ਤੋਂ ਆਕਸੀਜਨ ਨਹੀਂ ਮਿਲਦੀ ਸੀ ਤੇ ਉਹਦੀ ਮਸ਼ੀਨ ਉਹਦੇ ਭਰਾ ਨੇ 2.5 ਲੱਖ ਰੁਪਏ ਵਿੱਚ ਵੇਚੀ ਬਾਅਦ। ਪੱਕੀ ਲਾ ਕੇ ਲਾਦਾ ਹੈ। ਇੱਥੇ ਉਹਨੇ ਖਰਾਕ ਕਿਹਾ ਹੈਗਾ। ਕਿਹੜਾ ਹਸਪੀਟਲ ਨਾਪਾ ਮੱਡੀ ਤੇ ਉਹਨਾਂ ਨੇ ਉਹਦੀ ਪੱਕੀ ਬੇਟੀ ਡੇਟ ਲਿਆਉਣ ਤੋਂ ਬਾਅਦ ਉਹਨੂੰ 2 ਦਿਨ ਹੀ ਮੇਰੀ ਬੇਟੀ ਡੇਟ ਦੇ ਲਾਉਂਦਾ ਉਹਨੇ ਨੈਲੋਵੀ ਸਰਵਸਪੈਗ PK200 ਦਾ ਗੋਸ਼ ਕਰਕੇ ਮਸ਼ੀਨ ਹਜੇ ਵੀ ਉਹਦੀ ਬਿਮਾਰੀ ਸੀ ਮਾਰਾ ਇਡੀ ਕਰਪਾ ਹੌਮ ਦਾ ਕੋ ਨੂੰ ਉਹਨੇ 20 ਵਾਰ ਦਿਆ 23ਵੇਂ ਦਿਨ ਦੱਸਿਆ ਮੈਂ ਬਾਈਵਾਦ ਮੈਗ ਬਾਈਵਾਦ ਉਹਨਾਂ ਨੂੰ ਮੈਂ ਫੜਾਇਆ ਤੀਜੇ ਦਿਨ ਉਹ ਪੀ ਕੇ ਪੂਰਾ ਵਜਾਦਨ ਦਾ ਮਾਰੀ ਨਾ ਅਜ ਤੱਕ ਕਦੇ ਕੋ ਕੰਨ ਕਰਦਾ ਚੱਕਰੀ ਨਹੀਂ ਪੈਦਾ ਜਿਉ ਮਾਰੀ ਖਾਈ ਜਾਂਦੇ ਮਤਲਬ ਬਹੁਤ ਵਧੀਆ ਉਸ ਤੋਂ ਬਾਅਦ ਕੋਈ ਦਿੱਕਤ ਇਦਾਂ ਦੀ ਆਈ ਨਹੀਂ ਹੈਗੀ ਮਾ ਸਾਰਾ ਕੋ ਖਾਣਾ ਉਹਨਾਂ ਦਾ ਵੀ ਬੜਾ ਵਧੀਆ ਹੁਕਮਾਤ ਜੋ ਮਾਰੀ ਕਰ ਪਾਈ ਜਦੋਂ ਬੰਦੇ ਨੂੰ ਮੈਂ ਕਹਿੰਦਾ ਵੀ ਤੰਦਰੁਸਤੀ ਮਿਲਦੀ ਆ ਤੇ ਜੇ ਬੰਦਾ ਬੁੱਲਣ ਤੋਂ ਰਹਿੰਦਾ ਹੈ ਕਿ ਇਹ ਲਾਗੇ ਤਾਂ ਆਪਾਂ ਦੱਸਦਾ ਹੀ ਨਾ ਬੰਦਾ ਕੋਈ ਨਾ ਮੈਂ ਦੱਸਦਾ ਕਿ